ਸਵਾਗਤ ਆ ਦੋਸਤੋ ਆਪਣੇ ਫੇਸਬੁੱਕ ਤੇ YouTube page ਤੇ। ਦੋਸਤੋ, ਆਪਾਂ ਤੁਹਾਨੂੰ ਨਾ ਦੋ ਜਰਸੀ ਗਾਵਾਂ ਦਿਖਾਉਣੀਆਂ ਨੇ। ਆਪਾਂ ਖੜੇ ਆਂਗੇ ਪਿੰਡ ਧੌਲੇ, ਜ਼ਿਲ੍ਹਾ ਬਰਨਾਲਾ, ਬਾਈ ਗੁਰਪ੍ਰੀਤ ਦਾ ਇਹ ਫਾਰਮ ਆਗਾ। ਆਪਾਂ ਤੁਹਾਨੂੰ ਜੀ ਦੋ ਜਰਸੀ ਗਾਵਾਂ ਦਿਖਾਉਣੀਆਂ ਨੇਗੀਆਂ, ਟੌਪ ਦੀਆਂ ਨਗੀਨੀ ਦਿਖਾਉਣੇ ਨੇਗੇ। ਇੱਕ ਵੱਡੀ ਜਰਸੀ ਗਾਂ ਦਿਖਾਉਣੀ ਆ। ਲੈ ਵੀ ਤੁਹਾਡੀ ਬਾਈ ਨਾਲ ਕਰਾਉਣੇ ਆਪਾਂ ਗੱਲਬਾਤ। ਦੋ ਜਰਸੀ ਗਾਵਾਂ ਚੈੱਕ ਕਰੋ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਬਹੁਤ ਵਧੀਆ ਜੀ, ਬਹੁਤ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ ਜੀ ਤੇ ਜ਼ਿਲ੍ਹਾ ਬਰਨਾਲਾ ਜੀ ਆਪਣਾ।
ਕੀ ਡਿਟੇਲ ਆ ਜਰਸੀ ਗਾਂ ਦੀ?
ਡਿਟੇਲ ਇਹ ਦੂਸਰਾ ਸੂਆ ਸੂ ਰਹੀ ਹੈ ਜੀ ਤੇ ਮੂੰਹੋਂ ਛਿੱਗੀ ਹੈ ਜੀ।
ਅੱਛਾ ਜੀ। ਮੂੰਹੋਂ ਸਿੱਗੀ ਆ।
ਹਾਂਜੀ ਹਾਂ।
ਕਿੰਨਾ?
ਹੁਣ ਦਾ 23-24 ਕਿਲੋ ਦੁੱਧ ਖਰਾ ਦਿੱਤਾ ਹੋਇਆ ਜੀ, ਹਜੇ ਲੈਂਦੀ ਹੈ ਇੱਕ ਡੰਗ ਡੰਗ ਦਿਹਾੜੀ ਚ ਸੂਪੂ ਜੀ।
ਠੀਕ ਆ, ਤੋਰ ਕੇ ਦਿਖਾਇਓ।
ਹਾਂਜੀ ਹਾਂ।
ਲੈ ਚੈੱਕ ਕਰੋ ਦੋਸਤੋ, ਮੂੰਹੋਂ ਬਾਈ ਕਹਿੰਦਾ ਛਿੱਗੀ ਆ
ਫੇਸ ਫੂਸ ਕੁਆਲਿਟੀ ਦੀ ਬਹੁਤ ਚੰਗੀ ਹੈ ਜੀ, ਕੱਦ ਕਾਠ ਵਾਲੀ ਹੈ ਜੀ, ਲੰਬੀ ਲੰਬੀ ਆ।
ਤੇ ਅਡਰ ਕੁਆਲਿਟੀ ਬਾ ਕਮਾਲ ਆ, ਚੈੱਕ ਕਰ ਸਕਦੇ ਹੋ ਤੁਸੀਂ। ਮੋੜ ਦਾ
ਥਣ ਹੱਥੀ ਚਵਾਈ ਵਾਲਾ ਲੱਗਿਆ ਜੀ ਤੇ ਝੋਲੀ HF ਗਾਈਆਂ ਨੂੰ ਵੀ ਚੰਗੀ ਲੱਗੀ ਹੋਈ ਆ।
ਝੋਲੀ ਆ ਜਿਹੜੀ ਬਾਈ ਕਹਿੰਦਾ HF ਗਾਵਾਂ ਨਾਲੋਂ ਵੀ ਚੰਗੀ ਲੱਗੀ ਹੋਈ ਆ ਤੇ ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ। ਤਿਆਰੀ ਆ ਸੂਣ ਦੇ?
ਬਸ ਡੰਗ ਦਿਹਾੜੀ ਤੇ ਸੂਪੂ ਜੀ, ਦੁੱਧ ਖਰਾ। ਹੁਣ ਤਾਂ ਮੌਸਮ ਵੀ ਬਹੁਤ ਚੰਗਾ ਆਉਂਦਾ ਜੀ ਅੱਗੇ 15 ਦਿਨਾਂ ਨੂੰ ਖਰਾ 24-25 ਕਿਲੋ ਦੁੱਧ ਮੰਨ ਕੇ ਬੰਦਾ ਜਿਹੜਾ ਮਰਜ਼ੀ ਪੈਸੇ ਲਾ ਲੇ, ਕੱਦ ਕਾਠ ਵਾਲੀ ਕੋਈ ਛੋਟੀ ਨਾ ਮੰਨੇ।
ਹੂੰ ਹੂੰ ਕੀ ਮੁੱਲ ਕਰਦੇ ਹੋ?
ਮੁੱਲ ਆਪਾਂ ਜਿਹੜਾ ਮਰਜ਼ੀ ਕਰਾ ਲਈਏ, 90,000 ਰੁਪਏ ਦੀ ਬੈਠ ਦੇ ਦਾਂਗੇ ਜੀ ਆਪਾਂ।
90 ਦੀ ਮਾਨਤਾਨ ਹੋ ਜਾਊਗਾ?
ਹਾਂਜੀ, ਮੈਂ ਮਾਨਤਾਨ ਕਰ ਦਾਂਗੇ,
ਪਹੁੰਚ ਕਰ ਦੋਗੇ 90 ਚ?
ਕੋਈ ਗੱਲ ਨਹੀਂ, ਜਿਵੇਂ 100 ਕਿਲੋਮੀਟਰ ਤੱਕ ਦੀ ਕਰ ਦਾਂਗੇ ਜੀ, ਇਹ ਤੋਂ ਜ਼ਿਆਦਾ ਨਹੀਂ ਹੋਣੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਮੇਰਾ ਹੈਗਾ 977960 ਜੀ 21161 ਜੀ।
ਆਹ ਗਾਂ ਦੀ ਕੀ ਡਿਟੇਲ ਹੈ?
ਇਹ ਗਾਂ ਦੂਸਰਾ ਸੂਆ, ਇਹ ਵੀ ਸੂ ਰਹੀ ਹੈ ਜੀ। ਇਹ ਥੋੜੀ ਜਿਹੀ ਨਰਮ ਆ ਜੀ, ਇਹ ਐ ਮੰਨ ਕੇ ਚਲੋ ਇੱਕ ਹਫ਼ਤਾ ਰਹਿੰਦਾ ਜੀ ਇਹਦਾ ਹਜੇ।
ਹਫਤਾ ਰਹਿੰਦਾ। ਇਹ ਮੂੰਹੋਂ ਦੰਦਾਂ 'ਚ ਕਿਵੇਂ ਆ?
ਹਾਂ, 5 ਦਿਨ ਪਏ ਆ ਜੀ। ਇਹ ਦੰਦਾਂ ਦੀ ਜਵਾਨ ਹੈ ਜੀ ਤੇ ਰੰਗ ਰੁੰਗ ਦੀ ਸ਼ਾਈਨਿੰਗ ਵਗੈਰਾ ਕਲਰ ਦੀ ਬਹੁਤ ਚੰਗੀ ਹੈ ਜੀ, ਮੇਰੇ ਵਧੀਆ ਪਾਊਡਰ ਚੰਗੇ ਤੇ ਪਲੀ ਹੋਈ ਆ ਇਹ।
ਤੋਰ ਦੋ ਜੀ।
ਉਹ ਲੁੱਸੀ ਲਾਵੀਂ ਜਰਸੀ ਨਹੀਂ ਹੈਗੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ।
ਆਹ ਦੇਖੋ ਤੁਸੀਂ ਦੋਸਤੋ, ਬਾਡੀ ਬਣਤਰ ਦੀ
ਫੇਸ ਫੂਸ ਬਹੁਤ ਚੰਗਾ ਜੀ, ਇਹ ਤਾਂ ਦਿਖਾ ਦਿਓ ਮਾੜਾ ਜਿਹਾ ਨੇੜੇ ਲਾ ਕੇ।
ਬਹੁਤ ਚੰਗੀ ਹੈਗੀ ਤੇ ਵਜਨ ਵੀ ਬਹੁਤ ਚੰਗਾ ਕਰਮ ਵਾਲੀ ਦਾ ਤੇ ਅਡਰ ਕੁਆਲਿਟੀ ਬਾ ਕਮਾਲ ਬਣਾਉਣੀ ਆ ਬਾਈ ਕਹਿੰਦਾ। ਹਲੇ ਸੂਣ 'ਚ ਹਫਤਾ 10 ਦਿਨ ਲੈ ਜੂਗੀ। ਚੈੱਕ ਕਰੋ ਤੁਸੀਂ,
ਕਲਰ ਦੀ ਸ਼ਾਈਨਿੰਗ, ਹੱਥੀ ਚਵਾਈ ਵਾਲਾ ਥਣ ਲੱਗਿਆ, ਬਹੁਤ ਸੋਹਣੀ ਝੋਲੀ ਬਣਾਉਂਦੀ ਹੈ ਜੀ। ਦੁੱਧ ਖਰਾ 18 ਤੋਂ 20 ਕਿਲੋ ਦੇ ਵਿੱਚ ਦੇ ਦੂ ਜੀ।
18 ਤੋਂ 20 ਦੇ ਵਿੱਚ ਵਿੱਚ ਬਾਈ ਕਹਿੰਦਾ ਦੁੱਧ ਦੇ ਦੇਣਾ ਇਹ ਗਾਂ ਨੇ। ਚੈੱਕ ਕਰ ਲਓ ਤੁਸੀਂ।
ਇਹਦਾ ਕੀ ਰੇਟ ਰਹਿਣਾਗਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਈ, 85,000 ਰੁਪਏ ਦੀ ਆਪਾਂ ਵੱਛੀ ਦੇ ਦਾਂਗੇ ਜੀ।
85 ਦੀ?
85 ਦੀ ਜੀ।
ਜਮਾ ਲੈਣ ਦੇਣ।
ਬਸ ਲੈਣ ਦੇਣ ਹੀ ਦੱਸਿਆ ਜੀ ਆਪਾਂ, ਮੁੱਲ ਕਰਾਉਣ ਵਾਲਾ ਤਾਂ ਆਪਾਂ ਕਿਤੇ ਕੰਮ ਹੀ ਨਹੀਂ ਕਰਿਆ ਜੀ।
ਇਹ ਵੀ ਪਹੁੰਚ ਕਰ ਦੋਗੇ?
ਇਹ ਵੀ 100 ਕਿਲੋਮੀਟਰ ਦੀ ਇਹ ਵੀ ਪਹੁੰਚ ਕਰ, ਜੇ ਕੋਈ ਜੋੜਾ ਲਊ ਜੀ ਉਹਦਾ ਉਹੋ ਜਿਹੇ ਹਿਸਾਬ ਨਾਲ ਮਾਣ ਤਾਣ ਜ਼ਰੂਰ ਕਰਾਂ।
HF ਦੀ ਕੀ ਡਿਟੇਲ ਆ?
HF ਆਪਣੇ ਕੋਲੇ ਜੀ ਐ ਮੰਨ ਕੇ ਚਲੋ ਅੱਜ 6-7 ਕਨਾਕ ਨੇ ਜੀ।
ਠੀਕ ਹੈ ਜੀ।
ਇਹਨਾਂ ਵਿੱਚੋਂ 2 ਕਨਾਕ ਸੂਏ ਹੋਏ ਆ ਜੀ।
ਅੱਛਾ ਜੀ।
ਤੇ ਇਹਨਾਂ ਵਿੱਚੋਂ ਆਪਣੇ ਕੋਲੇ ਵਹਿੜਾਂ ਮਿਲਣਗੀਆਂ 20 ਕਿਲੋ ਤੋਂ ਲੈ ਕੇ 30 ਕਿਲੋ ਤੱਕ ਦੀਆਂ ਜੀ।
ਠੀਕ ਆ।
ਜਿਹੜਾ ਵੀ ਬੰਦਾ ਆਪਣੇ ਨੂੰ ਕੋਈ ਵੀਡੀਓ ਮੰਗਾ ਲੇ ਚਾਹੇ ਸਪੈਸ਼ਲ ਵੀਡੀਓ ਵੀ ਭੇਜ ਦਾਂਗੇ ਜੀ।
ਠੀਕ ਠੀਕ ਹੈ।
ਦੋ ਤਿੰਨ ਕੁ ਨਗ ਸੂਏ ਮਿਲਣਗੇ ਜੀ, ਬਾਕੀ ਨਗ ਗੱਭਣ ਮਿਲਣਗੇ ਜੀ।
ਵਪਾਰ ਦਾ ਕੰਮ ਹੈ?
ਵਿਕਰੀ ਦਾ ਕੰਮ ਕਰਦੇ ਹਾਂ।
ਕਿੰਨਾ ਕੁ ਮਾਲ ਖੜਾ ਰਹਿੰਦਾ 24 ਘੰਟੇ?
ਮਾਲ ਆਪਣੇ ਕੋਲੇ ਜੀ 15 ਗਾਈਆਂ ਰਹਿੰਦੀਆਂ ਨੇ ਜੀ।
ਠੀਕ ਹੈ।
ਤੇ 2000 ਵਿੱਚ ਮੱਝਾਂ ਵੀ ਲੈ ਲੈਣੇ ਜੇ ਮਨ ਨੂੰ ਲੱਗੇ।
ਠੀਕ ਆ। ਬੱਚੀਆਂ?
ਵੱਛੀ ਕੋਈ ਟਾਮੀ ਟੱਲੀ ਆਉਂਦੀ ਹੈ ਜੀ।
ਹੀਫਰ?
ਹਾਂਜੀ ਹਾਂ, ਹੀਫਰ ਜੀ।
ਇਹ ਹੀਫਰ ਦੀ ਕੀ ਡਿਟੇਲ ਸੀਗੀ?
ਇਹ ਹੀਫਰ ਆਪਾਂ ਦਿੱਤੀ ਹੈ ਜੀ ਬੰਦਿਆਂ ਨੂੰ ਜੀ ਹੁਣ।
ਆਹ ਹੀਫਰ
ਹਾਂਜੀ ਹਾਂ, ਇਹ 5 ਮਹੀਨਿਆਂ ਦੇ ਲਗਭਗ ਗੱਭਣ ਹੈ ਜੀ।
ਲੈ ਚੈੱਕ। ਅੱਛਾ ਜੀ।
ਤੇ ਬਹੁਤ ਫਾਰਮ ਦੀ ਵੱਛੀ ਹੈ ਜੀ ਇਹ।
ਠੀਕ ਆ।
ਤੇ ਚੰਗੀ ਮੰਨ ਕੇ ਚਲੋ ਵਜਨ ਵਜੂਦ ਵਾਲੀ ਹੈ ਜੀ, ਮੂੰਹੋਂ ਖੀਰੀ ਹੈ ਜੀ।
ਲੈ ਦੋਸਤੋ, ਤੁਸੀਂ ਆ ਜਰਸੀਆਂ ਦੇ ਵਿੱਚੋਂ ਕੋਈ ਵੀ ਜਰਸੀ ਗਾਂ ਖਰੀਦਣੀ ਆ, ਸਕਰੀਨ ਤੇ ਬਾਈ ਦਾ ਨੰਬਰ ਚੱਲਦਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇ ਕੋਈ ਵੀ ਤੁਸੀਂ HF ਗਾਂ ਦੀ ਵੀਡੀਓ ਮੰਗਵਾਉਣੀ ਆ ਤਾਂ ਤੁਸੀਂ HF ਗਾਂ ਖਰੀਦਣੀ ਆ ਤਾਂ ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਡੇ ਪਸੰਦ ਆਉਂਦੀ ਆ ਤਾਂ ਤੁਸੀਂ ਉਹ ਗਾਂ ਵੀ ਖਰੀਦ ਸਕਦੇ ਹੋ। ਚੈੱਕ ਕਰੋ ਤੁਸੀਂ, ਬਾਕੀ ਤੁਸੀਂ ਫਾਰਮ ਤੇ ਪਹੁੰਚ ਕੇ ਚੰਗੀ ਤਰ੍ਹਾਂ ਗਾਂ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।